ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰੇ ਨਾਲ DPC ਪੰਜਾਬੀ ਦੇ ਵਿੱਕੀ ਮਲਕ ਦੀ ਬਟਾਲਾ ਤੋਂ ਇਹ ਰਿਪੋਰਟ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਹੁਤ ਜਲਦ ਜਿਹੜਾ ਆ ਥੋੜੇ ਦਿਨਾਂ ਤੱਕ ਰੱਖੜੀ ਦਾ ਪਵਿੱਤਰ ਤਿਉਹਾਰ ਆ ਰਿਹਾ, ਜੋ ਕਿ ਭੈਣ ਭਰਾ ਦੇ ਪਿਆਰ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦਰਸਾਉਂਦਾ ਆ ਤੇ ਦੁਕਾਨਦਾਰਾਂ ਵੱਲੋਂ ਜਿਹੜਾ ਆ ਇਸ ਤਿਉਹਾਰ ਨੂੰ ਲੈ ਕੇ ਪੂਰੀਆਂ ਤਿਆਰੀਆਂ ਖਿੱਚ ਲਈਆਂ ਨੇ। ਬਾਜ਼ਾਰਾਂ ਦੇ ਵਿੱਚ ਰੱਖੜੀ ਨੂੰ ਲੈ ਕੇ ਬਹੁਤ ਸਾਰੀਆਂ ਰੰਗ ਬਰੰਗੀਆਂ ਤੇ ਬਹੁਤ ਸਾਰੇ ਡਿਜ਼ਾਈਨਦਾਰ ਜਿਹੜੀਆਂ ਰੱਖੜੀਆਂ ਧਾਗੇ ਮਾਰਕੀਟ ਦੇ ਵਿੱਚ ਆ ਚੁੱਕੇ ਨੇ। ਬਾਜ਼ਾਰ ਰੱਖੜੀਆਂ ਦੇ ਨਾਲ ਸੱਜ ਚੁੱਕੇ ਨੇ। ਸੋਹਣੀਆਂ ਸੋਹਣੀਆਂ ਰੱਖੜੀਆਂ ਧਾਗੇ ਜਿਹੜੇ ਨੇ ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲਦੇ ਪਏ ਨੇ। ਜਿਹੜੇ ਵੀ ਬਾਜ਼ਾਰ ਦੇ ਵਿੱਚ ਤੁਸੀਂ ਵੜ ਜਾਂਦੇ ਹੋ, ਉਸੇ ਬਾਜ਼ਾਰ ਦੇ ਵਿੱਚ ਬਾਹਰ ਜਿਹੜਾ ਆ ਰੰਗ ਬਰੰਗੇ ਰੰਗ ਬਖੇਰਦੀਆਂ ਰੱਖੜੀਆਂ ਤੁਹਾਨੂੰ ਦਿਖਾਈ ਦੇਣਗੀਆਂ। ਕਿਸੇ ਵੀ ਬਾਜ਼ਾਰ ਦੇ ਵਿੱਚ ਚਲੇ ਜਾਵੋ, ਚਾਰੇ ਪਾਸੇ ਤੁਹਾਨੂੰ ਰੱਖੜੀ ਦੇ ਤਿਉਹਾਰ ਦੀ ਯਾਦ ਦਿਲਾਉਂਦਾ ਬਾਜ਼ਾਰ ਨਿਖਰਿਆ ਹੋਇਆ ਜਿਹੜਾ ਆ ਨਜ਼ਰ ਆਵੇਗਾ। ਖੂਬਸੂਰਤ ਰੱਖੜੀਆਂ ਦੇ ਨਾਲ ਸਜਿਆ ਹੋਇਆ ਬਾਜ਼ਾਰ ਜਿਹੜਾ ਆ ਹੋਰ ਵੀ ਜ਼ਿਆਦਾ ਚਮਕਾ ਮਾਰਿਆ ਆ। ਤੁਹਾਨੂੰ ਪਤਾ ਹੀ ਏ ਕਿ ਇਹ ਜਿਹੜਾ ਤਿਉਹਾਰ ਆ ਭੈਣ ਭਰਾ ਦੇ ਪਵਿੱਤਰ ਪਿਆਰ ਨੂੰ ਜਿਹੜਾ ਆ ਦਰਸਾਉਂਦਾ ਆ ਤੇ ਇਸ ਦਿਨ ਦੇ ਉੱਤੇ ਭੈਣਾਂ ਆਪਣੇ ਭਰਾਵਾਂ ਦੇ ਗੁੱਟ ਦੇ ਉੱਤੇ ਰੱਖੜੀ ਸਜਾਉਂਦੀਆਂ ਨੇ ਤੇ ਇੱਕ ਪਵਿੱਤਰ ਤਿਉਹਾਰ ਨੂੰ ਮਨਾਉਂਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਸ ਤਿਉਹਾਰ ਤੋਂ ਲੋਕ ਇਹ ਸਿੱਖਿਆ ਲੈਂਦੇ ਨੇ ਕਿ ਭੈਣ ਜਦੋਂ ਭਰਾ ਨੂੰ ਰੱਖੜੀ ਬੰਨ੍ਹ ਦਿੰਦੀ ਹੈ ਤੇ ਇਸ ਤਿਉਹਾਰ ਦੇ ਉੱਤੇ ਭੈਣ ਆਪਣੇ ਭਰਾ ਤੋਂ ਇਹ ਇੱਛਾ ਰੱਖਦੀ ਹੈ ਕਿ ਉਹਦਾ ਭਰਾ ਹਮੇਸ਼ਾ ਦੇ ਲਈ ਉਹਦੀ ਰਕਸ਼ਾ ਕਰੇਗਾ। ਇਸੇ ਲਈ ਸ਼ਾਇਦ ਇਹਨੂੰ ਰਕਸ਼ਾ ਬੰਧਨ ਕਿਹਾ ਜਾਂਦਾ ਆ ਕਿ ਰਕਸ਼ਾ ਦੇ ਬੰਧਨ ਦੇ ਵਿੱਚ ਭਰਾ ਜਿਹੜਾ ਆ ਬੱਝ ਜਾਂਦਾ ਆ। ਇਸੇ ਖੁਸ਼ੀ ਦੇ ਵਿੱਚ ਭਰਾ ਕੁਝ ਤੋਹਫੇ ਦੇ ਕੇ ਜਾਂ ਕੁਝ ਪੈਸੇ ਦੇ ਕੇ ਜਿਹੜਾ ਆ ਆਪਣੀ ਭੈਣ ਨੂੰ ਖੁਸ਼ ਕਰਦਾ ਆ ਇਸ ਤਿਉਹਾਰ ਦੇ ਉੱਤੇ। ਪਰ ਮੈਂ ਕਹਿ ਦੇਣਾ ਚਾਹੁੰਦਾ ਵਾਂ ਅੱਜ ਇਸ ਵੀਡੀਓ ਦੇ ਮਾਧਿਅਮ ਰਾਹੀਂ ਉਹਨਾਂ ਭੈਣਾਂ ਨੂੰ ਵੀ, ਜੇਕਰ ਤੁਸੀਂ ਇਹ ਵੀਡੀਓ ਦੇਖਦੀਆਂ ਪਈਆਂ ਜੇ ਤੇ ਇਹ ਵੀਡੀਓ ਆਪਣੇ ਭਰਾਵਾਂ ਨੂੰ, ਆਪਣੇ ਰਿਸ਼ਤੇਦਾਰਾਂ ਦੇ ਵਿੱਚ ਭਰਾਵਾਂ ਨੂੰ ਤੇ ਆਪਣੀਆਂ ਭੈਣਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ ਵੀ ਰੱਖੜੀ ਬੰਨ੍ਹਣ ਤੋਂ ਬਾਅਦ ਤੋਹਫਾ ਜ਼ਰੂਰ ਕਬੂਲ ਕਰੋ, ਪੈਸੇ ਵੀ ਲਵੋ, ਤੋਹਫਾ ਵੀ ਲਵੋ, ਪਰ ਕਿਤੇ ਨਾ ਕਿਤੇ ਆਪਣੇ ਭਰਾ ਦੇ ਕੋਲੋਂ ਇੱਕ ਵਾਅਦਾ ਜ਼ਰੂਰ ਲਵੋ। ਉਸ ਵਾਅਦੇ ਦੇ ਵਿੱਚ ਜਿਹੜਾ ਆ ਆਪਣੀ ਰਕਸ਼ਾ ਦੇ ਨਾਲ ਨਾਲ ਇਹ ਜ਼ਰੂਰ ਨਿਸ਼ਚਿਤ ਕੀਤਾ ਜਾਵੇ ਕਿ ਭਰਾ ਭੈਣ ਦੇ ਨਾਲ ਵਾਅਦਾ ਕਰੇ ਕਿ ਇਸ ਰੱਖੜੀ ਤੋਂ ਬਾਅਦ ਆਉਣ ਵਾਲੀਆਂ ਸਦੀਆਂ ਤੱਕ ਜਿਹੜਾ ਆ ਭਰਾ ਕਦੇ ਵੀ ਨਸ਼ੇ ਦੀ ਦਲਦਲ ਦੇ ਵਿੱਚ ਨਹੀਂ ਫਸੇਗਾ। ਸਾਡਾ ਪੰਜਾਬ, ਸਾਡਾ ਹਿੰਦੁਸਤਾਨ ਜਿਹੜਾ ਆ ਨਸ਼ੇ ਦੀ ਦਲਦਲ ਦੇ ਵਿੱਚ ਧੱਸਦਾ ਜਾ ਰਿਹਾ ਆ। ਪਿਛਲੇ ਸਾਲ ਦੇ ਵਿੱਚ ਆਪਾਂ ਦੇਖਿਆ ਕਿ ਬਹੁਤ ਸਾਰੀਆਂ ਭੈਣਾਂ ਨੇ ਆਪਣੇ ਭਰਾ ਗਵਾ ਲਏ ਨੇ ਇਸੇ ਨਸ਼ੇ ਦੇ ਚਲਦਿਆਂ। ਨਸ਼ੇ ਦੇ ਚੱਕਰ ਦੇ ਵਿੱਚ ਬਹੁਤ ਸਾਰੀਆਂ ਭੈਣਾਂ ਨੇ ਆਪਣੇ ਭਰਾ ਖੋਹ ਲਏ ਨੇ ਤੇ ਇਸ ਰੱਖੜੀ ਦੇ ਉੱਤੇ ਉਹ ਭੈਣਾਂ ਸਿਰਫ ਆਪਣੇ ਭਰਾਵਾਂ ਨੂੰ ਯਾਦ ਕਰਕੇ ਅੱਖਾਂ ਭਰਨਗੀਆਂ। ਤੇ ਮੈਂ ਨਹੀਂ ਚਾਹੁੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਵੀ ਕੋਈ ਭਰਾ ਜਿਹੜਾ ਆ ਨਸ਼ੇ ਦੇ ਵਿੱਚ ਡੁੱਬ ਕੇ ਨਸ਼ੇ ਦੇ ਵਿੱਚ ਡੁੱਬ ਮਰੇ ਤੇ ਉਸ ਤੋਂ ਬਾਅਦ ਜਿਹੜਾ ਆ ਭੈਣਾਂ ਆਉਣ ਵਾਲੇ ਸਾਲ ਦੇ ਵਿੱਚ ਰੱਖੜੀ ਦੇ ਲਈ ਤਰਸਦੀਆਂ ਰਹਿਣ। ਤੇ ਭੈਣਾਂ ਨੂੰ ਗੁਜ਼ਾਰਿਸ਼ ਆ ਕਿ ਤੋਹਫਿਆਂ ਦੇ ਨਾਲ ਨਾਲ ਆਪਣੇ ਭਰਾ ਤੋਂ ਇੱਕ ਵਾਅਦਾ ਜ਼ਰੂਰ ਲਵੋ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਵੀ ਨਸ਼ੇ ਦੇ ਚੱਕਰ 'ਚ ਨਾ ਪਵੇ, ਕਦੇ ਵੀ ਨਸ਼ਾ ਨਾ ਕਰੇ ਤੇ ਨਸ਼ੇ ਤੋਂ ਤੋਬਾ ਕਰਕੇ ਚੰਗੇ ਰਾਹਾਂ ਦੇ ਉੱਤੇ ਚੱਲੇ। ਇਸੇ ਬੇਨਤੀ ਦੇ ਨਾਲ ਅੱਜ ਦਾ ਵੀਡੀਓ ਲੈ ਕੇ ਜਿਹੜਾ ਅਸੀਂ ਹਾਜ਼ਰ ਹੋਏ ਹਾਂ।